ਆਪਣੇ ਸਰਜੀਤ, ਬੇਬੇ ਚਲੀ ਗਈ, ਛੱਡ ਗਈ ਆਪਾਂ ਨੂੰ। 105 ਸਾਲਾਂ ਦੀ ਮਾਂ ਕਿਸਨੋ ਤੁਰ ਗਈ ਅੱਜ ਇਸ ਦੁਨੀਆ ਤੋਂ।
ਤੇਰਾ ਵੀ ਮਹਿੰਦਰ ਇੱਥੇ ਹੀ ਸਾਰਾ ਕੁਝ ਇੱਥੇ ਹੀ ਹੋਊਗਾ ਮਾਂ ਦਾ। ਹਾਂ, ਇੱਥੇ ਜਾਣਾ ਕਿੱਥੇ ਆ ਕਮਲਿਆ? ਆਪਣੇ ਇਹਨਾਂ ਤੋਂ ਬਿਨਾਂ ਹੈ ਕੌਣ? ਸਾਡੇ ਮਾਂ ਦੇ ਦਰਸ਼ਨ ਹੋ ਗਏ, ਬਹੁਤ ਹੈ, ਇਹ ਬਹੁਤ ਹੈ। ਸਾਡਾ ਉੱਥੇ ਹੈ ਕੌਣ? ਜਾਣਾ ਕਿਹਦੇ ਕੋਲ ਅਸੀਂ? ਇੱਥੇ ਅਸੀਂ ਸਵਰਗਾਂ 'ਚ ਬੈਠੇ ਆ, ਉਹ ਤੁਸੀਂ ਨਰਕ ਭੋਗ ਰਹੇ ਆ, ਮੈਂ ਨਰਕ ਭੋਗ ਰਿਹਾ ਖੁਦ।
ਮਤਲਬ ਬੜੀ ਹਿੰਮਤ ਵਾਲੀ ਬੇਬੇ ਸੀ।
ਜਿੱਦਣ ਮੈਂ ਇੱਥੋਂ ਗਿਆ, ਆਹ ਦੇਖੋ ਇਹਦੇ ਚਾਂਦੀ ਦੀ ਕੰਨਾਂ ਦੀ ਵਾਲੀ ਸੀਗੀ।
ਹਾਂ,
ਮੈਨੂੰ ਕਿਤੇ ਪੁੱਤ ਆਪਣੀ ਨਿਸ਼ਾਨੀ ਕੋਲ ਰੱਖੀ, ਆਪਣੀ ਅੰਗੂਠੀ ਬਣਾ ਲਈ।
ਆਪਣੇ ਸਰਜੀਤ, ਬੇਬੇ ਚਲੀ ਗਈ, ਛੱਡ ਗਈ ਆਪਾਂ ਨੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਅੱਖਾਂ ਤੋਂ ਅੰਨਾ ਪੁੱਤ, ਇੱਕ ਅਧਰੰਗ ਹੋਇਆ ਅਪਾਹਜ ਪੁੱਤ, ਇੱਕ ਹਲਵਾਈ ਸੀ, ਇੱਕ ਪੱਲੇਦਾਰ ਸੀ। 105 ਸਾਲਾਂ ਦੀ ਮਾਂ ਕਿਸਨੋ, ਇੱਕ ਤੀਜਾ ਪੁੱਤ ਨਿਰਮਲ ਜਿਹਦੇ ਗੁਰਦੇ ਖਰਾਬ ਸੀ, ਤਿੰਨਾਂ ਨੂੰ ਪਾਲਦੀ ਸੀ, ਤੁਰ ਗਈ ਅੱਜ ਇਸ ਦੁਨੀਆ ਤੋਂ। ਤੁਰ ਗਈ ਆ ਕਿਸਨੋ ਅੱਜ ਛੱਡ ਕੇ ਆਪਣੇ ਪੁੱਤਾਂ ਨੂੰ। ਵੱਡੀ ਕੁੜੀ 80-85 ਸਾਲ ਦੀ, 75 ਸਾਲ ਦਾ ਤੀਜੇ ਨੰਬਰ ਤੇ ਮਹਿੰਦਰ, ਉਸ ਤੋਂ ਗਾਂਹ ਸਰਜੀਤ, ਉਸ ਤੋਂ ਅੱਗੇ ਨਿਰਮਲ। ਇਹ ਮਾਂ ਨੇ ਬਹੁਤ ਘਾਲਣਾ ਘਾਲੀ ਆ, ਬੜਾ ਸੰਘਰਸ਼ ਕੀਤਾ, ਸਾਰੀ ਜ਼ਿੰਦਗੀ ਸਿਰ ਤੇ ਛੱਤ ਨੂੰ ਤਰਸਦੀ ਰਹਿ ਗਈ। ਕੋਠਾ ਸੀ ਡਿੱਗਣ ਵਾਲਾ ਹੀ ਸੀ ਬਸ, ਘਰ 'ਚ ਰੋਟੀ ਸੀ ਬਸ ਖਾਣ ਜੋਗੀ ਹੋਈ ਸੀ, ਉਹ ਵੀ ਕਿਤੋਂ ਨਾ ਕਿਤੋਂ ਇਹੀ ਕਰਕੇ ਲਿਆਉਂਦੀ ਸੀ। ਪੁੱਤ ਤਾਂ ਤਿੰਨ ਸੀ, ਤਿੰਨੇ ਹੀ ਕਮਾਉਂਦੇ ਵੀ ਸੀ, ਤਿੰਨੇ ਹੀ ਹੁਨਰਮੰਦ ਨੇ। ਇੱਕ ਡਰਾਈਵਰੀ ਕਰਦਾ, ਗੱਡੀਆਂ ਚਲਾਉਂਦਾ, ਇੱਕ ਹਲਵਾਈ ਆ, ਇੱਕ ਪੱਲੇਦਾਰ ਆ। ਪਰ ਕਰਮ ਦੇਖੋ, ਇੱਕ ਅੰਨਾ ਹੋ ਗਿਆ, ਇੱਕ ਅਧਰੰਗ ਹੋ ਗਿਆ, ਦੂਜਾ ਜਿਹੜਾ ਡਰਾਈਵਰ ਸੀ ਉਹਦੇ ਗੁਰਦੇ ਖਰਾਬ ਹੋ ਗਏ, ਲੀਵਰ ਖਰਾਬ।
ਤੇ ਇਸ ਬੁੱਢੀ ਮਾਂ ਨੇ ਫੇਰ ਵੀ 105 ਸਾਲ, 4 ਸਾਲ, 3 ਸਾਲ, 2 ਸਾਲ ਦੀ ਉਮਰ 'ਚ ਕਰੀਬ 5-10 ਸਾਲਾਂ ਤੋਂ ਇਹ ਅਪਾਹਜ ਹੋਏ ਹੋਏ ਸੀ, ਫੇਰ ਵੀ ਇਹ ਪਾਲਦੀ ਰਹੀ ਮਾਂ।
ਕਰਾਂਗੇ ਪਹਿਲਾਂ ਸਰਦਾਰ
ਸੰਸਕਾਰ ਆਪਾਂ ਕੋਈ ਨਾ ਗੱਲ ਕਰਦੇ ਆ ਪਿੰਡ ਤੇ ਫਿਰ ਦੱਸਦੇ ਪਿੰਡ ਵਾਲੇ ਗੱਲ ਕਰਕੇ ਕੀ ਕਹਿੰਦੇ। ਕੁੜੀ ਨੂੰ ਵੀ ਕੋਈ ਨਾ, ਜਿਵੇਂ ਤੁਸੀਂ ਠੀਕ ਕਰ,
ਨਹੀਂ, ਇੱਥੇ ਹੀ ਕਰਾਂਗੇ ਜੀ। ਹਾਂ, ਇੱਥੇ ਹੀ ਹੈ ਜੀ ਬਸ ਸਭ ਕੁਛ।
ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਕਰਾਂਗੇ ਮਲਕੀਤ।
ਹਾਂ, ਸਾਨੂੰ ਇੱਥੇ ਠੀਕ ਹੈ ਜੀ, ਕਿਉਂਕਿ ਸਾਡਾ
ਹੈ ਮਹਿੰਦਰ,
ਉੱਥੇ ਕਰੋ।
ਸਾਨੂੰ ਸਾਰੇ ਇੱਥੇ ਹੀ ਕਰਾਂਗੇ ਮਹਿੰਦਰ, ਇੱਥੇ ਹੀ ਸਾਰਾ ਕੁਝ ਇੱਥੇ ਹੀ ਹੋਊਗਾ ਮਾਂ ਦਾ।
ਜਿਵੇਂ ਤੁਹਾਨੂੰ ਠੀਕ ਲੱਗਦਾ ਆਪਾਂ ਉਵੇਂ ਕਰ ਲਾਂਗੇ।
ਹਾਂ, ਇੱਥੇ ਜਾਣਾ ਕਿੱਥੇ ਆ ਬਾਪਾ ਕਮਲਿਆ? ਆਪਣੇ ਇਹਨਾਂ ਤੋਂ ਬਿਨਾਂ ਹੈ ਕੌਣ ਦੱਸ? ਸਾਡੇ ਮਾਂ ਦੇ ਦਰਸ਼ਨ ਹੋ ਗਏ, ਬਹੁਤ ਹੈ, ਇਹ ਬਹੁਤ ਹੈ। ਸਾਡਾ ਉੱਥੇ ਹੈ ਕੌਣ? ਜਾਣਾ ਕਿਹਦੇ ਕੋਲ ਅਸੀਂ? ਇੱਥੇ ਵੀ ਸਵਰਗਾਂ 'ਚ ਬੈਠੇ ਆ, ਉਹ ਤੁਸੀਂ ਨਰਕ ਭੋਗ ਰਹੇ ਆ, ਮੈਂ ਨਰਕ ਭੋਗ ਰਿਹਾ ਖੁਦ।
ਕੀ ਕਹੀਏ ਮਲਕੀਤ ਸਿਆਂ,
ਮੈਨੂੰ ਪਤਾ ਮੇਰਾ ਕੀ ਮੇਰਾ ਹਾਲ ਆ। ਕੋਈ ਗੱਲ ਨਹੀਂ।
ਮਾਂ ਕਿਸ਼ਨ ਕੌਰ ਨਾਲ ਜਿਹੜਾ ਰਿਸ਼ਤਾ ਇਹਨਾਂ ਤਿੰਨਾਂ ਭਰਾਵਾਂ ਦਾ ਸੀਗਾ, ਉਹੀ ਰਿਸ਼ਤਾ ਪਿਛਲੇ 6-7 ਮਹੀਨਿਆਂ 'ਚ ਸਾਡਾ ਵੀ ਬਣ ਗਿਆ।
ਸੱਤ ਵਚਨ ਹੈ ਜੀ,
ਮਾਂ ਦੀ ਉਮਰ ਸਾਡੇ ਪਰਿਵਾਰ ਦੇ ਸੁਪਨਿਆਂ ਦੇ ਘਰ ਦੇ ਸਭ ਤੋਂ ਬਜ਼ੁਰਗ ਮੈਂਬਰ ਸੀ। 105 ਸਾਲ ਦੇ ਕਰੀਬ ਮਾਂ ਦੀ ਉਮਰ ਸੀ।
ਸੱਤ ਵਚਨ ਹੈ ਜੀ,
ਤੇ ਮਾਂ ਦੀਆਂ ਤਿੰਨ ਧੀਆਂ ਤੇ ਤਿੰਨ ਪੁੱਤ। ਦੋ ਧੀਆਂ ਇਸ ਦੁਨੀਆ ਤੋਂ ਜਾ ਚੁੱਕੀਆਂ, ਜਿਹੜੀਆਂ ਉਹ ਵੀ ਆਪਦੀ ਉਮਰ ਭੋਗ ਕੇ ਗਈਆਂ ਕਿਸਮ ਦਾ, ਕੋਈ 90 ਸਾਲ ਦੀ, 80 ਸਾਲ ਦੀ। ਪਰ ਅੱਜ ਮਾਂ ਦੇ ਤਿੰਨ ਧੀਆਂ ਪੁੱਤ ਆ ਜਿਹੜੇ ਉਹ ਹੈਗੇ ਨੇ ਦੁਨੀਆ ਤੇ, ਇੱਕ ਧੀ ਆ ਤੇ ਤਿੰਨ ਪੁੱਤ। ਇਸ ਬੁੱਢੀ ਉਮਰ 'ਚ ਵੀ ਇਹ ਮਾਂ ਜਿੱਥੇ ਇਹਨੂੰ ਨਿੱਕੇ ਨਿੱਕਿਆਂ ਨੂੰ ਪਾਲਿਆ, ਹੁਣ ਸਿਰ ਤੇ ਬਿਪਤਾ ਇਹੋ ਜਿਹੀ ਪੈ ਗਈ ਸੀ ਕੁਝ ਸਾਲਾਂ ਤੋਂ, ਹੁਣ ਵੀ ਇਹ ਮਾਂ ਪਾਲਦੀ ਸੀ ਆਪਦੇ ਪੁੱਤਾਂ ਨੂੰ। ਮਹਿੰਦਰ ਵੱਡਾ ਪੁੱਤ ਸਭ ਤੋਂ ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀ, ਪੇਸ਼ੇ ਤੋਂ ਪੱਲੇਦਾਰੀ ਕਰਦਾ ਸੀ, ਵਧੀਆ ਪੈਸੇ ਕਮਾਉਂਦਾ ਸੀ, ਪਰ ਅੱਖਾਂ ਦੀ ਲਾਈਟ ਚਲੇ ਗਈ।
ਸੱਤ ਵਚਨ ਹੈ ਜੀ।
ਹਲਵਾਈ ਦਾ ਕੰਮ ਕਰਦਾ ਸੀ ਸਰਜੀਤ, ਇੱਕ ਅੱਖ ਸਰਜੀਤ ਦੀ ਖਤਮ ਜਮਾਂਦਰੂ ਹੀ, ਦੂਜੀ ਅੱਖ ਜਿਹੜੀ ਹੈਗੀ ਉਹਦੇ ਨਾਲ ਦਿਖਦਾ, ਪਰ ਸਰੀਰ ਬਿਲਕੁਲ ਅਧਰੰਗ ਹੋ ਗਿਆ ਕਰਕੇ ਕੰਮ ਨਹੀਂ ਕਰ ਹੁੰਦਾ। ਹਲਵਾਈ ਵੀ ਮੰਜੇ ਤੇ ਬਹਿ ਗਿਆ। ਤੇ ਪਿੱਛੇ ਰਹਿ ਗਿਆ ਤੀਜਾ ਪੁੱਤ ਮਲਕੀਤ, ਇਹ ਡਰਾਈਵਰੀ ਕਰਦਾ ਸੀ, ਕਿਵੇਂ ਨਾ ਕਿਵੇਂ ਆਪਦਾ ਰੋਟੀ ਪਾਣੀ ਚਲਾਉਂਦੇ ਸੀ। ਇਹਦੇ ਵੀ ਗੁਰਦਿਆਂ ਤੇ ਪ੍ਰੋਬਲਮ ਆ ਗਈ, ਲੀਵਰ ਦੀ ਪ੍ਰੋਬਲਮ ਆ ਗਈ, ਇਹ ਵੀ ਘਰੇ ਬਹਿ ਗਿਆ ਆ ਕੇ। ਤੇ ਇਹ ਬੁੱਢੀ ਮਾਂ ਫੇਰ ਵੀ ਹਿੰਮਤ ਨਹੀਂ ਹਾਰੀ,
ਨਹੀਂ ਹਰੀ, ਸੱਤ ਵਚਨ ਹੈ ਮਹਾਰਾਜ।
ਫੇਰ ਵੀ ਇਹ ਆਪਣੇ ਬੱਚਿਆਂ ਦੇ ਲਈ ਇੱਧਰ ਉੱਧਰ ਔੜ ਪੌੜ ਕਰਦੀ। ਇਹਨਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਸੀ ਪੈਨਸ਼ਨਾਂ ਤਿੰਨਾਂ ਦੀਆਂ?
ਲੱਗੇ ਹੈਗੇ ਹਾਂਜੀ, 8-8।
ਕਿਵੇਂ ਨਾ ਕਿਵੇਂ ਕਰਕੇ ਮਾਂ ਨੇ ਪੈਨਸ਼ਨਾਂ ਲਵਾਈਆਂ ਬੁਢਾਪੇ ਦੀ, ਆਪਦੀ, ਬੱਚਿਆਂ ਦੀ, ਜਿਹਦੇ ਨਾਲ ਘਰ ਦੀ ਛੱਤ ਵੀ ਡਿੱਗਣ ਵਾਲੀ ਹੋਈ ਪਈ ਸੀਗੀ, ਉਹ ਵੀ ਨਹੀਂ ਪਾ ਸਕੀ। ਰੋਟੀ ਵੀ ਮਸਾਂ ਚੱਲਦੀ ਸੀ, ਦਵਾਈਆਂ ਬੂਟੀਆਂ ਹੀ ਮਸਾਂ ਆਉਂਦੀਆਂ ਸੀ। ਹੁਣ ਤਾਂ ਅੱਖਾਂ ਦੀ ਲਾਈਟ ਚਲੇ ਗਈ। ਜਦੋਂ ਅਸੀਂ ਲੈਣ ਗਏ ਮਾਂ ਨੂੰ ਦਿਖਦਾ ਨਹੀਂ ਸੀ ਜਮਾਂ ਹੀ, ਬਹੁਤ ਮਾੜਾ ਜਿਹਾ ਦਿਖਦਾ ਸੀ, ਦਿਖਾਈ ਦਿੰਦਾ ਸੀ। ਹੁਣ ਜਦੋਂ ਲੈ ਕੇ ਆਏ ਸੀ ਆਪਾਂ ਇਹਨੂੰ ਬੇਬੇ ਨੂੰ, ਦਿਖਦਾ ਸੀ।
ਹਾਂਜੀ, ਮਾੜਾ ਮਾੜਾ ਦਿਖਦਾ ਜੀ।
ਤੇ ਫਿਰ ਇੱਥੇ ਲੈ ਕੇ ਆਏ, ਉਹ ਗੁਰੂ ਨੇ ਕਿਰਪਾ ਕਰੀ, ਸਾਡਾ ਕੋਈ ਰਿਸ਼ਤਾ ਸੀ ਜਨਮਾਂ ਦਾ।
ਸੱਤ ਵਜਨ ਮਹਾਰਾਜ, ਸਹੀ ਗੱਲ ਆ ਜੀ।
ਥੋੜੇ ਟਾਈਮ ਬਾਅਦ ਮਾਂ ਨੂੰ ਇਹਦੀ ਭੈਣ ਧੀ ਲੈਣ ਆ ਗਈ, ਕਹਿੰਦੀ ਮੈਂ ਲੈ ਕੇ ਜਾਣਾ, ਮੈਂ ਸਾਂਭੂਗੀ, ਕਿਉਂਕਿ ਮਾਤਾ ਦਾ ਸ਼ੁਰੂ ਸ਼ੁਰੂ ਚ ਜੀ ਨਹੀਂ ਲੱਗਿਆ ਸੀ ਇੱਥੇ ਆ ਕੇ। ਫਿਰ ਧੀ ਲੈ ਗਈ। ਫਿਰ ਪਤਾ ਲੱਗਿਆ ਥੋੜੇ ਦਿਨਾਂ ਬਾਅਦ, ਫਿਰ ਮਾਂ ਉੱਥੇ ਸਲੇਮਪੁਰ ਪਿੰਡ ਆ ਸਿੱਧਵਾਂ ਬੇਟ, ਜਿੱਥੋਂ ਲੈ ਕੇ ਆਏ ਸੀ, ਉੱਥੇ ਹੀ ਘਰ ਪਹੁੰਚ ਗਈ। ਫਿਰ ਮਲਕੀਤ ਨਾਲ ਗੱਲ ਹੋਈ, ਫਿਰ ਮਾਤਾ ਜੀ ਨੂੰ ਦੁਬਾਰਾ ਲੈ ਕੇ ਆਏ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਮਾਂ supneya da ghar ਦੇ ਵਿੱਚ ਸਾਡੀ ਇਹ ਬਜ਼ੁਰਗ ਮਾਂ ਸਾਨੂੰ ਦੁਆਵਾਂ ਦਿੰਦੀ, ਅਸੀਸਾਂ ਦਿੰਦੀ ਹਰ ਰੋਜ਼। ਤੇ ਹੁਣ ਕੁਝ ਦਿਨਾਂ ਤੋਂ, 2-3 ਦਿਨਾਂ ਤੋਂ ਥੋੜੀ ਬਿਮਾਰ ਹੋਈ ਸੀ, ਉਮਰ ਵੀ ਜ਼ਿਆਦਾ ਸੀ, ਸਰੀਰ 'ਚ ਵੀਕਨੈਸ ਸੀ, ਤੇ 104 ਜਾਂ 5 ਸਾਲ ਦੀ ਉਮਰ 'ਚ ਮਾਂ
ਹਾਂਜੀ, ਚੱਲ ਵਸੀ ਅੱਜ ਚੱਲ ਦੁਨੀਆ ਨੂੰ ਅਲਵਿਦਾ ਕਹਿ ਗਈ।
ਇਸ ਦੁਨੀਆ ਤੋਂ ਤੁਰ ਤੇ ਪਿੱਛੇ ਆ ਤਿੰਨ ਪੁੱਤ
ਰਾਤ ਫੋਨ ਗਿਆ ਸੀ, ਮੈਂ ਉਦੋਂ ਹਿਮਾਚਲ ਸੀਗਾ ਜੀ।
ਹੈਂ।
ਰਾਤ ਜਦੋਂ ਫੋਨ ਗਿਆ ਹਿਮਾਚਲ ਸੀਗਾ ਮੈਂ ਜੀ।
ਅੱਛਾ, ਹਿਮਾਚਲ ਸੀ ਉਦੋਂ ਤੋਂ।
ਹਾਂਜੀ, ਤੇ ਮੈਂ ਕਿਹਾ ਜੀ ਮੇਰੀ ਮਾਂ ਦਾ ਪਤਾ ਕੋਈ ਨਹੀਂ। ਇੱਕ ਦਿਨ ਵੀ ਚਲੋ ਤੂੰ ਦੇਖ ਲੈ ਵੀ ਜੇ ਟਾਈਮ ਕੱਢ ਸਕਦਾ ਨਿਕਲ ਜਾ ਹੁਣ, ਨਹੀਂ ਤਾਂ ਫਿਰ ਸਵੇਰੇ ਚੱਲ ਜੀ। ਸਵੇਰੇ ਬਸ ਹਿਸਾਬ ਕਿਤਾਬ ਲੈਂਦੇ ਦਿੰਦੇ ਆ ਜੀ, ਮਤਲਬ ਟਾਈਮ ਜਿਹੜਾ ਫੋਨ ਦੇਣਾ ਸੀਗਾ ਟਾਈਮ ਜੀ। ਬਸ ਮੇਰੇ ਰਸਤੇ ਹੀ ਸੀਗਾ ਜਦ ਤੁਹਾਡਾ ਫੋਨ ਗਿਆ ਵੀ। ਹਾਂਜੀ, ਚਲੋ ਇੰਨਾ ਹੀ।
ਤੇ ਹੁਣ ਜਦੋਂ ਮਾਤਾ ਜੀ ਦੇ ਸਵਾਸ ਪੂਰੇ ਹੋਏ ਆ, ਮਲਕੀਤ ਇੱਥੇ ਨੇੜੇ ਹੀ ਆ ਗਿਆ 10 ਕਿਲੋਮੀਟਰ ਦੂਰ, 15, ਪਰ ਜਿਉਂਦੀ ਮਾਂ ਦੇ ਦਰਸ਼ਨ ਨਹੀਂ ਹੋਣੇ।
ਸਹੀ ਗੱਲ ਹੈ ਜੀ।
ਤੇ ਜਿਹੜੇ ਇੱਥੇ ਸੀਗੇ ਉਹ ਇੱਕ ਨੂੰ ਤਾਂ ਦਿਖਦਾ ਹੀ ਨਹੀਂ ਦਰਸ਼ਨ, ਉਹਨੇ ਕੀ ਕਰਨੇ।
ਕੀ ਕਰਨੇ ਆ, ਸਭ ਤੋਂ ਬਚਣਾ ਮਹਾਰਾਜ।
ਬਸ ਅਰਦਾਸ ਕਰਿਓ
ਸਹੀ ਗੱਲ ਹੈ ਜੀ, ਬਿਲਕੁਲ।
ਮਾਂ ਕਿਸ਼ਨੋ ਵਾਸਤੇ। ਇਹੋ ਜਿਹੀਆਂ ਕਿਸ਼ਨੋ ਮਾਂ ਵਰਗੀਆਂ ਮਾਵਾਂ ਘੱਟ ਹੀ ਜੰਮਦੀਆਂ।
ਹਰ ਇੱਕ ਨੂੰ ਮਿਲਣ, ਹਾਂ, ਹਰ ਇੱਕ ਨੂੰ ਮਿਲਣ ਮਹਾਰਾਜ।
ਬਹੁਤ ਹੀ
ਇਹਨਾਂ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਰੱਖੀ ਹੈ, ਛਾਂ ਕੀਤੀ ਰੱਖੀ ਹੈ ਜੀ।
ਮਤਲਬ ਬੜੀ ਹਿੰਮਤ ਵਾਲੀ ਬੇਬੇ ਸੀ।
ਜਿੱਦਣ ਮੈਂ ਇੱਥੋਂ ਗਿਆ, ਆਹ ਦੇਖੋ ਇਹਦੇ ਚਾਂਦੀ ਦੀ ਕੰਨਾਂ ਦੀ ਵਾਲੀ ਸੀਗੀ।
ਹਾਂ,
ਮੈਨੂੰ ਵੀ ਪੁੱਤ ਆਪਣੀ ਨਿਸ਼ਾਨੀ ਕੋਲ ਰੱਖੀ, ਆਪਣੀ ਅੰਗੂਠੀ ਬਣਾ ਲਈ। ਜਦੋਂ ਮੈਂ ਇੱਥੋਂ ਗਿਆ ਦੇਖੋ ਕਹਿੰਦੀ ਨਾ।
ਦੇਖੋ ਮਾਂ ਨੇ ਇੱਕ ਚਾਂਦੀ ਦੀ ਬਾਲੀ ਮਾਂ ਦੇ ਪਾਈ ਹੋਈ, ਜਿੱਦਣ ਅਸੀਂ ਲੈ ਕੇ ਆਏ ਸੀ ਨਾ, ਬੇਬੇ ਦੇ ਪਾਈ ਹੋਈ, ਉਹ ਆਪਦੇ ਪੁੱਤ ਨੂੰ ਦੇਤੀ, ਕਹਿੰਦੀ ਮੇਰੀ ਨਿਸ਼ਾਨੀ ਰੱਖ ਲੈ। ਤੇ ਉਹਨੇ ਉਹਨੂੰ ਮੋੜ ਕੇ ਛਾਪ ਬਣਾ ਕੇ ਇਹ ਸਾਡੀ ਵਿਰਾਸਤ ਆ, ਇਹ ਸਾਡਾ ਸਰਮਾਇਆ ਨੇ ਪੰਜਾਬ ਦੀ, ਉਹ ਲੈਗੇਸੀ ਆ, ਉਹ ਇੱਕ ਜਿਹੜੀ ਹੁਣ ਖਤਮ ਹੁੰਦੀ ਜਾ ਰਹੀ ਆ। ਦੁੱਖ ਇਸ ਗੱਲ ਦਾ ਵੀ ਸਾਡੀਆਂ ਮਾਵਾਂ ਨੂੰ ਅੱਜ ਇਦਾਂ ਦੇ ਘਰਾਂ ਦੀ ਲੋੜ ਪੈ ਰਹੀ ਹੈ, ਸੁਪਨਿਆਂ ਦੇ ਘਰਾਂ।
ਸੱਤ ਵਚਨ ਹੈ ਜੀ।
ਬੜੀ ਦੁੱਖ ਦੀ ਗੱਲ ਆ। ਨਾ ਤਾਂ ਅਸੀਂ ਵੀ ਚਾਹੇ supneya da ghar ਕਹਿੰਦੇ ਆ, ਪਰ ਬੜੀ ਦੁੱਖ ਦੀ ਗੱਲ ਆ ਵੀ ਇਹਨਾਂ ਘਰਾਂ ਦੇ ਵਿੱਚ ਸਾਡੀਆਂ ਐਦਾਂ ਦੀਆਂ ਜਿਹੜੀਆਂ ਆਪਣੇ ਆਪ 'ਚ ਇੱਕ ਸੰਸਥਾ, ਆਪਣੇ ਆਪ ਦੇ ਵਿੱਚ ਇੱਕ ਯੂਨੀਵਰਸਿਟੀ ਮਾਂ।
ਰੱਬ ਨੂੰ ਬਹੁਤ ਮਹਾਰਾਜ ਦਾ ਇਹਨੇ ਸਤਸੰਗ ਦਾ ਨਾਮ ਦਾ ਲਿਆ ਸੀ, ਆਪਣੇ ਧਰਮ ਤੇ ਇੰਨੀ ਕਾਇਮ ਸੀ ਕਿ ਕਿਸੇ ਦੇ ਜੂਠਾ ਮਿੱਠਾ ਖਾਂਦੀ ਨਹੀਂ ਸੀ, ਨਾ ਗੁਰਦੁਆਰੇ ਪ੍ਰਸ਼ਾਦਾ ਲੈ ਕੇ ਆਉਣਾ ਇਹਨੇ।
ਹੂੰ
ਸੱਚਾ ਸੁੱਚਾ ਮਹਾਰਾਜ ਨੂੰ ਉਹਨੂੰ ਧਿਆ ਕੇ ਤੇ ਗੁਰਦੁਆਰੇ ਦੇਖ ਲਓ ਵੀ ਇੰਨੀ ਜਾਣੀ ਕਿ ਸਾਫ ਸੁਥਰੀ ਆਪਣੇ ਆਪ ਨੂੰ ਉਹਦੇ ਦਾਇਰੇ 'ਚ ਰਹੀ ਆ ਪਰਮਾਤਮਾ ਦੇ, ਵੀ ਨਾ ਉਹਦੀ ਉਲੰਘਣਾ ਨਹੀਂ ਕਰਨੀ ਹੈਗੀ।
ਹੂੰ
ਭੁੱਖੀ ਰਹਿ ਲੂੰਗੀ ਮੈਂ, ਕੋਈ ਗੱਲ ਨਹੀਂ, ਪਰ ਫਿਰ ਵੀ ਪਰਮਾਤਮਾ ਨੇ ਤੁਹਾਡਾ ਸਹਾਰਾ ਸਾਨੂੰ ਦਿੱਤਾ ਮਹਾਰਾਜ।
ਉਹਨੇ ਦਿੱਤਾ, ਅਸੀਂ ਕੌਣ ਆ?
ਹਾਂਜੀ ਹਾਂ, ਨਹੀਂ ਫਿਰ ਵੀ ਮਹਾਰਾਜ ਤੁਸੀਂ,
ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਨੇ ਸਾਨੂੰ ਫੋਨ ਕੀਤਾ, ਵੀਡੀਓ ਬਣਾ ਕੇ ਭੇਜੀ, ਸਾਨੂੰ ਦੱਸਿਆ।
ਹਾਂਜੀ,
ਉਹਨੇ ਬਾਰ-ਬਾਰ ਕਹਿਣ ਤੇ ਅਸੀਂ ਗਏ ਲੈਣ। ਸਾਤੋਂ ਕਲਯੁਗੀਆਂ ਤੋਂ ਮਹਾਰਾਜ ਨੇ ਸੇਵਾ ਲਈ ਇਸ ਰੱਬ ਵਰਗੀ ਮਾਂ ਦੀ।
ਤੁਹਾਡੇ ਤੁਹਾਡੇ ਮਨ ਵਿੱਚ ਪਰਮਾਤਮਾ ਬਾਬਾ ਨਾਨਕ ਵਸਦਾ ਮਹਾਰਾਜ, ਉਹ ਪਰਮਾਤਮਾ ਵਸਦਾ ਤੁਹਾਡੇ 'ਚ।
ਨਹੀਂ, ਅਸੀਂ ਹੁਣ ਆਪਦੇ ਇਹਨਾਂ ਭਰਾਵਾਂ ਦੀ ਵੀ ਸੇਵਾ ਕਰ ਸਕੀਏ, ਮਹਾਰਾਜ ਸਾਨੂੰ ਹਿੰਮਤ ਬਖਸ਼ਣ ਸੱਚੇ ਪਾਤਸ਼ਾਹ।
ਹਾਂਜੀ, ਬਹੁਤ ਬਹੁਤ ਜੀ ਦੁਆਵਾਂ ਹੋਏ ਮਾਤਾ ਦੀਆਂ।
ਹੁਣ ਇਹ ਦੋਨੇ ਵੀਰ ਕਈ ਵਾਰੀ ਇੱਥੇ ਗੁੱਸਾ ਗਿੱਲਾ ਵੀ ਹੋ ਜਾਂਦਾ ਸੀ, ਮੈਂ ਕਹਿਣਾ ਕੋਈ ਨਾ ਵੀਰ, ਮੇਰੀ ਗੱਲ ਜਦੀ ਮੰਨ ਲੈਣੀ, ਕਿਉਂਕਿ ਇਹ ਇੱਕ ਸਾਡਾ ਘਰ ਪਰਿਵਾਰ ਆ।
ਹਾਂਜੀ ਹਾਂਜੀ,
ਪਰ ਬਾਈ ਨਿਰਮਲਾ, ਇੱਕ ਗੱਲ ਆ ਮਲਕੀਤ ਸਿੰਘ, ਸੰਗਤ ਨੂੰ ਵੀ ਸਾਡੀ ਬੇਨਤੀ ਹੈ ਵੀ ਇਸ ਤਰ੍ਹਾਂ ਦੇ ਘਰ ਬਣ ਰਹੇ ਆ ਜਿੱਥੇ ਇਸ ਤਰ੍ਹਾਂ ਮਾਵਾਂ ਨੂੰ ਰਹਿਣਾ ਪੈ ਰਿਹਾ।
ਸੱਤ ਵਚਨ ਹੈ ਜੀ। ਮੈਂ ਮਰਿਆ ਮੱਥਾ ਜੀ। ਇੱਧਰ ਕਰੀ, ਇੱਧਰ ਕਰੀ।
ਠੀਕ ਹੈ, ਬਹੁਤ ਜ਼ਰੂਰਤਮੰਦ ਸੀ ਪਰਿਵਾਰ, ਪਰ ਸਾਡੀਆਂ ਮਾਵਾਂ ਆਸ਼ਰਮਾਂ 'ਚ ਰਹਿਣ ਵਾਸਤੇ ਨਹੀਂ ਸੀ,
ਕੋਈ ਨਹੀਂ ਮਾਤਾ, ਸੇਵਾ ਨਹੀਂ ਕਰ ਸਕੇ, ਕਰਮਾਂ 'ਚ ਨਹੀਂ ਸਾਡੇ।
ਲੋੜ ਨਾ ਪਵੇ ਪੰਜਾਬ 'ਚ ਇਦਾਂ ਦੇ ਆਸ਼ਰਮਾਂ ਦੀ। ਪਰ ਇਹ ਸਾਡੇ ਮਾੜੇ ਸਿਸਟਮ ਦੀ ਭੇਂਟ ਚੜ ਗਏ, ਕਿਉਂਕਿ ਦੋਨੇ ਪੁੱਤ ਬਿਮਾਰ ਹੋ ਗਏ, ਨਾ ਪ੍ਰੋਪਰ ਇਲਾਜ ਕਰਾ ਪਾਏ, ਨਾ ਸਿਰ ਤੇ ਛੱਤ ਬਣਵਾ ਪਾਏ।
ਹਾਂ ਹਾਂ, ਠੀਕ ਹੈ।
ਬਸ ਹੁਣ ਅਗਲੀ ਮਾਤਾ ਦੀ ਜਿਹੜੇ ਸਫ਼ਰ ਤੇ ਗਈ ਹੈ ਬੇਬੇ, ਉਹਦੇ ਵਾਸਤੇ ਅਰਦਾਸ ਕਰੇ
ਹਾਂ, ਕੰਮ ਤੋਂ ਹੈ।
ਵੀ ਮਾਂ ਕਿਸ ਨੂੰ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ waheguru, ਆਪਣੇ ਚਰਨਾਂ 'ਚ ਨਿਵਾਸ ਬਖਸ਼ਣ waheguru.
ਹਾਂ,
Waheguru ਜੀ ਕਾ ਖਾਲਸਾ, waheguru.
ਹਾਂਜੀ ਹਾਂਜੀ।